ਅੱਜ ਦੀ ਵੀਡੀਓ ਵਿੱਚ ਬਾਈ ਦਸ ਗਾਵਾਂ ਦੀ ਵੀਡੀਓ ਬਣਾਈ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਕਿਹੜਾ ਸੂਆ ਸੂਈ ਆ ਭਰਾ ਇਹ?
ਪਹਿਲਾ ਸੂਆ, ਦੋ ਦੰਦ ਵੱਛੀ ਸੂਈ ਹੈ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਡਾਕਟਰ ਦੂਜਾ ਤੀਜਾ ਦਿਨ ਅੱਜ।
ਬੱਚਾ ਕੀ ਦੇਤਾ?
ਵੱਛੀ ਦਿੱਤੀ ਹੈ ਡਾਕਟਰ।
ਵੱਛੀ ਬਾਹਲੀ ਚੰਗੀ ਆ ਨਾ।
ਡਾਇਮੰਡ ਪੀਸ ਹੈ ਡਾਕਟਰ ਵੱਛੀ ਦਾ ਇੱਕ ਤਰ੍ਹਾਂ ਦੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਬਾਹਲੀ ਚੰਗੀ ਆ। ਵੈੜ ਵੀ ਖੈਰ ਬਹੁਤ ਚੰਗੀ ਆ, ਪਲੀ ਵੀ ਬਹੁਤ ਆ ਨਾ ਯਾਰ।
ਵੱਡੀ ਬੁੱਢੀ ਦੇ ਡਾਕਟਰ, ਬਹੁਤ ਨਜਾਇਜ਼ ਡਬਲ ਵੈੜ ਹੈਗੀ।
ਹੂੰ, ਸਹੀ ਗੱਲ ਆ। ਤੇ ਦੋ ਨੰਬਰ ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈਗੀ।
ਬੱਚਾ ਵੱਛੀ ਦੇਤੀ।
ਬੱਚਾ ਇਹਦੇ ਮਗਰੀ ਬੱਚੀ ਆ, ਫੇਸ ਫੂਸ ਵੱਡੀ ਬੁੱਢੀ ਥਾਂ ਲੇਵੇ ਦੀ ਵੈੜ, ਇਹ ਵੀ ਕਿੰਨੀ ਗਏ ਡਾਕਟਰ ਉਨੀ ਚੰਗਾ ਦੇ।
ਹੂੰ ਹੂੰ ਕਿਆ ਬਾਤ ਆ, ਲੇਵਾ ਲੂਆ ਬੜਾ ਚੰਗਾ, ਮੁੱਲ ਜਾਇਜ਼ ਹੀ ਹੋਣਗੇ ਬਾਈ।
ਮੋਲ ਡਾਕਟਰ ਜਮਾ ਜਾਇਜ਼।
ਤੇ ਆਹ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ ਤੇ ਥੱਲੇ ਥੁੱਲੇ ਵੀ ਚੈੱਕ ਕਰਾਏ ਡਾਕਟਰ।
ਠੀਕ ਆ ਬਾਈ, ਕਿਆ ਬਾਤ ਆ ਯਾਰ। ਤੇ ਅੱਗੇ ਆ ਗਈ ਚਾਰ ਨੰਬਰ, ਇਹ ਕਿਹੜਾ ਸੂਆ?
ਇਹ ਵੀ ਡਾਕਟਰ ਪਹਿਲਾ ਸੂਆ ਸੂਈ ਹੈਗੀ ਤੇ ਲੇਵੇ ਦੀ ਕੁਆਲਿਟੀ ਚੈੱਕ ਕਰਾਏ ਡਾਕਟਰ, ਤੇ ਬੱਚਾ ਵੀ ਡਾਕਟਰ ਬਹੁਤ ਨਜਾਇਜ਼ ਚੰਗਾ ਪਾਇਆ ਨੇ।
ਹੂੰ ਕਮਾਲ ਆ ਬਈ, ਵੱਛੀ ਦਿੱਤੀ ਆ, ਵੱਛੀ ਬੜੀ ਚੰਗੀ ਆ ਨਾ, ਡਾਇਮੰਡ ਪੀਸ ਹੀ ਆ, ਵੱਛੀ ਬਹੁਤ ਚੰਗੀ ਦਿੱਤੀ ਆ ਕਰਮ ਵਾਲੀ ਨੇ।
ਹਾਂ ਡਾਕਟਰ, ਬਹੁਤ ਨਜਾਇਜ਼ ਚੰਗਾ ਬੱਚਾ ਡਾਕਟਰ।
ਅੱਗੇ ਪੰਜ ਨੰਬਰ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ ਤੇ ਮੰਨ ਕੇ ਚੱਲ ਇਹਨੂੰ ਹਫਤਾ ਹੋ ਗਿਆ ਸੂਈ ਨੂੰ, ਦੁੱਧ ਸੱਤ ਅੱਠ ਕਿਲੋ ਟਾਈਮ ਦਾ।
ਹੂੰ ਤੇ ਆਹ ਬੈਡ ਕਿੰਨੇ ਦਿਨ ਲਊ?
ਇਹ ਡਾਕਟਰ ਮੰਨ ਕੇ ਚੱਲ ਪੰਜ ਤੋਂ ਛੇ ਦਿਨਾਂ ਦੀ ਕੱਚੀ ਹੈਗੀ।
ਡਾਇਮੰਡ ਪੀਸ ਹੀ ਆ ਨਾ ਯਾਰ, ਕਿਆ ਬਾਤ ਆ, ਕੋਕਾ ਪੀਸ ਆ, ਬਿਊਟੀ ਚੈੱਕ ਕਰ, ਕਿਆ ਬਾਤ ਆ ਯਾਰ, ਕੁਆਲਿਟੀ ਫੁੱਲ ਆ ਹਨਾ।
ਬਾਹਲੀ ਨਜਾਇਜ਼ ਚੰਗੀ ਹੈ ਡਾਕਟਰ, ਕਾਹਦੀਆਂ ਗੱਲਾਂ। ਇਹ ਡਾਕਟਰ ਸਾਰੀ ਸੀਮਨ ਟੇਲ ਆ, ਸੈਕਸਲ ਸੀਮਨ ਲੱਗਿਆ ਵਾ ਇਹਦੇ।
ਹੂੰ ਠੀਕ ਆ ਬਾਈ,
ਦੁੱਧ ਵੀ ਡਾਕਟਰ ਅਠਾਈ ਉਨੱਤੀ ਕਿਲੋ ਪਹਿਲਣ ਦਾ ਪਾਇਆ ਵਾ, ਛੇ ਦੰਦ ਆ ਮੂੰਹ।
ਮੁੱਲ ਜਾਇਜ਼ ਹੋਊ ਬਾਈ।
ਮੋਲ ਡਾਕਟਰ ਜਮਾ ਜਾਇਜ਼।
ਤੇ ਆਹ ਕਿੰਨੇ ਦਿਨ ਲਊ ਬੈਡ ਬਾਈ?
ਇਹ ਡਾਕਟਰ ਚਾਰ ਦੰਦ ਵੱਛੀ ਹੈਗੀ ਤੇ ਹਫਤੇ ਦੀ ਕੱਚੀ ਹੈਗੀ।
ਹੂੰ
ਵੱਛੀ ਦਾ ਫੇਸ ਫੂਸ ਵਜਨ ਬੁਜਨ ਬਹੁਤ ਨਜਾਇਜ਼ ਚੰਗਾ।
ਹੂੰ
ਇਹਦੇ ਵੀ ਡਾਕਟਰ ਏਬੀਐਸ ਦਾ ਸੀਮਨ ਲੱਗਿਆ ਵਾ।
ਠੀਕ ਆ ਬਾਈ। ਤੇ ਆਹ ਬੈਡ ਕਿੰਨੇ ਦਿਨ ਲਊ ਬਾਈ?
ਹਾਂ, ਇਹ ਡਾਕਟਰ ਬਸ ਇੱਕ ਦੋ ਦਿਨ ਹੀ ਲੈਂਦੀ ਹੈਗੀ।
ਹੂੰ
ਤਿਆਰੀਆਂ 'ਚ ਲੇਵਾ ਲੂਵਾ ਤੇ ਪ੍ਰਿੰਟ ਪ੍ਰਿੰਟ ਚੈੱਕ ਕਰਾਇਆ ਡਾਕਟਰ ਇਹਦਾ ਵੀ।
ਕਿਆ ਬਾਤ ਆ ਬਾਈ। ਤੇ ਸ਼ਹਿਰ ਆ ਗਈ, ਇਹ ਕਿੰਨੇ ਦਿਨ ਲਊ?
ਇਹ ਐਰ ਸ਼ਹਿਰ ਹੈਗੀ ਡਾਕਟਰ। ਇਹ ਵੀ ਡਾਕਟਰ ਮੰਨ ਕੇ ਚੱਲ ਪੰਜ ਛੇ ਦਿਨਾਂ ਦੀ ਕੱਚੀ ਆ ਹਜੇ।
ਹੂੰ, ਸਹੀ ਗੱਲ ਆ। ਤੇ ਆਹ ਬੈਡ ਕਿੰਨੇ ਦਿਨ ਲਊ ਬਾਈ?
ਇਹ ਡਾਕਟਰ ਹਫਤੇ ਦੀ ਕੱਚੀ ਹੈਗੀ ਵੈੜ।
ਹੂੰ ਹੂੰ ਸਹੀ ਗੱਲ ਆ।
ਬਾਕੀ ਕੱਦ ਵਜਨ ਕਿੰਨਾ ਕਹਿੰਦੇ ਉਹਨਾਂ ਵੈੜ ਦਾ।
ਬੈੜਾਂ ਬਾਈ ਕੋਲੇ ਦਸ ਨੇ ਬਾਈ, ਦਸੇ ਦੀਆਂ ਦਸੇ ਟੌਪ ਆ ਬਈ, ਸੂਈਆਂ ਸਵਾਈਆਂ, ਬੱਚੇ ਮਗਰ ਵੱਛੀਆਂ ਆ ਗਈਆਂ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਮੋਬਾਈਲ ਨੰਬਰ ਪਚਾਨਵੇਂ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਠੀਕ ਹੈ ਬਾਈ।